ਮੰਦਰ ਦੇ ਵਿੱਚ ਖੜੇ ਇਸ ਨੌਜਵਾਨ ਨੂੰ ਪਹਿਲੀ ਨਜ਼ਰ ਦੇਖ ਹਰ ਕੋਈ ਐਵੇਂ ਸੋਚ ਰਿਹਾ ਕਿ ਭਲਾ ਇਹ ਨੌਜਵਾਨ ਪੂਜਾ ਕਰਦਾ ਹੋਵੇ, ਪਰ ਜਨਾਬ ਇੱਥੇ ਤੁਹਾਡੀਆਂ ਅੱਖਾਂ ਵੀ ਭੁਲੇਖਾ ਖਾ ਗਈਆਂ। ਅੱਗੇ ਜੋ ਅਸੀਂ ਇਹਦੇ ਕਾਰਨਾਮਿਆਂ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਸੁਣ ਤੁਸੀਂ ਦੰਗ ਰਹਿ ਜਾਓਗੇ। ਪਹਿਲਾਂ ਇਸ ਦੀਆਂ ਘਟੀਆ ਹਰਕਤਾਂ ਦੇਖ ਲਓ ਜੋ ਕਿ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਭਗਵਾਨ ਦੇ ਦਰ ਤੇ ਮੱਥਾ ਟੇਕਣ ਦੀ ਬਜਾਏ ਨੌਜਵਾਨ ਕੁਝ ਹੋਰ ਹੀ ਕਰ ਗਿਆ। ਦਰਅਸਲ ਇਹ ਵੀਡੀਓ amritsar ਦੇ ਸ਼ਿਵਾਲਾ ਗੰਗਾ ਰਾਮ ਮੰਦਿਰ ਦੀ ਹੈ, ਜਿਸ ਵਿੱਚ ਬਣੇ ਸ਼ਨੀ ਦੇ ਮੰਦਿਰ ਦੇ ਵਿੱਚੋਂ ਨੌਜਵਾਨ ਨੇ ਚਾਂਦੀ ਦੀ ਕੌਲੀ ਅਤੇ ਥਾਲ ਚੋਰੀ ਕੀਤਾ ਹੈ, ਜਿਸ ਤੋਂ ਬਾਅਦ ਨੌਜਵਾਨ ਮੌਕੇ ਤੋਂ ਫਰਾਰ ਹੋ ਗਿਆ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮੰਦਿਰ ਕਮੇਟੀ ਦੇ ਮੈਂਬਰਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਅਜਿਹੇ ਨੌਜਵਾਨਾਂ ਤੇ ਨਕੇਲ ਕੱਸੀ ਜਾਵੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ amritsar ਦੇ ਵਿੱਚ ਅਜਿਹੀਆਂ ਅਨੇਕਾਂ ਘਟਨਾਵਾਂ ਵਾਪਰ ਚੁੱਕੀਆਂ ਨੇ। ਮੰਦਰਾਂ ਤੇ ਗੁਰਦੁਆਰਿਆਂ ਨੂੰ ਸ਼ਰੇਆਮ ਨਿਸ਼ਾਨਾ ਬਣਾਇਆ ਜਾ ਰਿਹਾ। ਸੋ ਅਜਿਹੇ 'ਚ ਧਰਮ ਸਥਾਨਾਂ 'ਚ ਸੁਰੱਖਿਆ ਯਕੀਨੀ ਬਣਾਉਣ ਦੀ ਲੋੜ ਹੈ। ਮੰਦਿਰ ਦੇ ਵਿੱਚ ਖੜੇ ਇਸ ਨੌਜਵਾਨ ਨੂੰ ਪਹਿਲੀ ਨਜ਼ਰ ਦੇਖ ਹਰ ਕੋਈ ਐਵੇਂ ਸੋਚ ਰਿਹਾ ਕਿ ਭਲਾ ਇਹ ਨੌਜਵਾਨ ਪੂਜਾ ਕਰਦਾ ਹੋਵੇ, ਪਰ ਜਨਾਬ ਇੱਥੇ ਤੁਹਾਡੀਆਂ ਅੱਖਾਂ ਵੀ ਭੁਲੇਖਾ ਖਾ ਗਈਆਂ। ਅੱਗੇ ਜੋ ਅਸੀਂ ਇਹਦੇ ਕਾਰਨਾਮਿਆਂ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਸੁਣ ਤੁਸੀਂ ਦੰਗ ਰਹਿ ਜਾਓਗੇ। ਪਹਿਲਾਂ ਇਸ ਦੀਆਂ ਘਟੀਆ ਹਰਕਤਾਂ ਦੇਖ ਲਓ ਜੋ ਕਿ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਭਗਵਾਨ ਦੇ ਦਰ ਤੇ ਮੱਥਾ ਟੇਕਣ ਦੀ ਬਜਾਏ ਨੌਜਵਾਨ ਕੁਝ ਹੋਰ ਹੀ ਕਰ ਗਿਆ। ਦਰਅਸਲ ਇਹ ਵੀਡੀਓ amritsar ਦੇ ਸ਼ਿਵਾਲਾ ਗੰਗਾ ਰਾਮ ਮੰਦਿਰ ਦੀ ਹੈ, ਜਿਸ ਵਿੱਚ ਬਣੇ ਸ਼ਨੀ ਦੇ ਮੰਦਿਰ ਦੇ ਵਿੱਚੋਂ ਨੌਜਵਾਨ ਨੇ ਚਾਂਦੀ ਦੀ ਕੌਲੀ ਅਤੇ ਥਾਲ ਚੋਰੀ ਕੀਤਾ ਹੈ, ਜਿਸ ਤੋਂ ਬਾਅਦ ਨੌਜਵਾਨ ਮੌਕੇ ਤੋਂ ਫਰਾਰ ਹੋ ਗਿਆ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮੰਦਿਰ ਕਮੇਟੀ ਦੇ ਮੈਂਬਰਾਂ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਅਜਿਹੇ ਨੌਜਵਾਨਾਂ ਤੇ ਨਕੇਲ ਕੱਸੀ ਜਾਵੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ amritsar ਦੇ ਵਿੱਚ ਅਜਿਹੀਆਂ ਅਨੇਕਾਂ ਘਟਨਾਵਾਂ ਵਾਪਰ ਚੁੱਕੀਆਂ ਨੇ। ਮੰਦਰਾਂ ਤੇ ਗੁਰਦੁਆਰਿਆਂ ਨੂੰ ਸ਼ਰੇਆਮ ਨਿਸ਼ਾਨਾ ਬਣਾਇਆ ਜਾ ਰਿਹਾ। ਸੋ ਅਜਿਹੇ 'ਚ ਧਰਮ ਸਥਾਨਾਂ 'ਚ ਸੁਰੱਖਿਆ ਯਕੀਨੀ ਬਣਾਉਣ ਦੀ ਲੋੜ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।